ਹੈਲੋ ਫਰੈਂਡਸ, ਕੀ ਹਾਲ ਚਾਲ ਹੈ? ਸਵਾਗਤ ਕਰਦੀ ਹਾਂ ਤੁਹਾਡਾ ਮੈਂ ਆਪਣੇ ਚੈਨਲ ਰੌਣਕਦੀਪ ਤੇ। ਲਓ ਜੀ, ਸਵੇਰ ਦੇ 7:30 7:45 ਹੋ ਗਏ ਤੇ ਬੱਚੇ ਚਲੇ ਗਏ ਸਕੂਲ। ਅੱਜ ਦੀਦੀ ਵੀ ਚਲੇ ਗਏ, ਉਹ ਵੀ ਠੀਕ ਸੀ ਤੇ ਮੰਮੀ ਹਲੇ ਪਏ ਆ ਤੇ ਆਪਾਂ ਚਾਹ ਪੀ ਕੇ ਆ ਗਏ ਹੈਗੇ ਆ। ਇੱਕ ਵਾਰੀ ਮੈਂ ਮਟਰ ਤਾਂ ਬਣਾ ਲਏ ਸੀਗੇ ਤੇ ਨਾਲ ਮੈਂ ਬਣਾਇਆ ਸੀ ਪਨੀਰ। ਪਨੀਰ ਮੈਂ ਖੁਦ ਬਣਾਇਆ ਤੇ ਪਨੀਰ ਆਪਣਾ ਬਣ ਕੇ ਰੈਡੀ ਹੋ ਗਿਆ। ਦੇਖੋ, ਇੱਕ ਕੱਪ ਦੇ ਵਿੱਚੋਂ ਇੰਨਾ ਪਨੀਰ ਨਿਕਲਿਆ ਹੈ। ਇਹ ਲਿਆ ਸੀਗਾ ਆਪਾਂ ਇੱਕ ਕੱਪ ਦੁੱਧ, ਇੱਕ ਗਲਾਸ ਤੋਂ ਥੋੜਾ ਵੱਡਾ ਜਿਵੇਂ ਕੱਪ, ਜ਼ਿਆਦਾ ਨਹੀਂ ਹੈਗਾ ਇਹ। ਆਹ ਕੱਪ ਤਾਂ ਵੱਡਾ, ਮੈਂ ਛੋਟਾ ਕੱਪ ਲਿੱਤਾ ਸੀ ਤੇ ਇੰਨਾ ਪਨੀਰ ਹੈ ਜਿਹੜਾ ਆਪਣਾ ਨਿਕਲਿਆ। ਮੈਂ ਇਹਦੇ ਵਿੱਚ ਪਹਿਲਾਂ ਨਿੰਬੂ ਪਾਇਆ ਪਰ ਉਹ ਕਾਰਗਰ ਨਹੀਂ ਹੋਇਆ, ਪਤਾ ਨਹੀਂ ਨਿੰਬੂ ਦਾ ਜੂਸ ਹੀ ਗਰਮੀ ਕਰਕੇ ਖਤਮ ਹੀ ਹੋਇਆ ਪਿਆ ਹਨਾ। ਤੇ ਇਸ ਤੋਂ ਬਾਅਦ ਫਿਰ ਮੈਂ ਦਹੀਂ ਪਾ ਦਿੱਤਾ ਸੀਗਾ ਤੇ ਦਹੀਂ ਨਾਲ ਤਾਂ ਨਾਲ ਦੀ ਨਾਲ ਹੀ ਫਟ ਗਿਆ। ਤੇ ਹੁਣ ਆਪਣੀ ਸਬਜ਼ੀ ਜਿਹੜੀ ਇਕੱਲੇ ਮਟਰ ਆਪਾਂ ਥੋੜੇ ਜਿਹੇ ਬਣਾਏ ਪਏ ਸੀ, ਬਣਾਉਣੇ ਇਹਨਾਂ ਜੋਗੀ ਸੀ, ਤੇ ਇਹਨਾਂ ਦੇ ਵਿੱਚ ਆਪਾਂ ਐਡ ਕਰਦੇ ਹੈਗੇ ਆ। ਆਪਾਂ ਇਹਦਾ ਪਾਣੀ ਅਲੱਗ ਕਰਾਂਗੇ, ਇਹਨੂੰ ਨਿਚੋੜਾਂਗੇ। ਵੈਸੇ ਤਾਂ ਇਹਦਾ ਪਾਣੀ ਵੀ ਆਪਾਂ ਨਾ ਯੂਜ਼ ਕਰ ਸਕਦੇ ਹਾਂ, ਇਹਨੂੰ ਪੀ ਸਕਦੇ ਹੈਗੇ ਆ, ਕਿਉਂਕਿ ਪ੍ਰੋਟੀਨ ਵਾਲਾ ਹੀ ਹੁੰਦਾ ਹੈਗਾ। ਕਾਫੀ ਜ਼ਿਆਦਾ ਬੈਨੀਫਿਟ ਹੁੰਦੇ ਹੈਗੇ ਆ ਪਾਣੀ ਦੇ ਵੀ। ਤੇ ਬਾਕੀ ਵੀ ਮੈਨੂੰ ਤਾਂ ਨਹੀਂ ਟੇਸਟੀ ਲੱਗਦਾ ਹੈਗਾ, ਮੇਰੇ ਹਸਬੈਂਡ ਪੀ ਲੈਂਦੇ ਆ, ਇਹ ਪੀ ਲੈਂਦੇ ਆ, ਇਹਨਾਂ ਨੂੰ ਵਧੀਆ ਲੱਗਦਾ ਹੈਗਾ। ਪਰ ਕਿਉਂਕਿ ਇਹਦੇ ਵਿੱਚ ਨਿੰਬੂ ਵਗੈਰਾ ਪਾਇਆ ਹੁੰਦਾ ਤੇ ਗਰਮ ਹੋ ਕੇ ਹਨਾ, ਗਰਮ ਨਿੰਬੂ ਤਾਂ ਨਹੀਂ ਟੇਸਟੀ ਲੱਗਦਾ ਹੈਗਾ ਹਨਾ। ਤੇ ਆਪਾਂ ਇਹਨੂੰ ਇਸ ਤਰ੍ਹਾਂ ਹੀ ਪਾ ਦਾਂਗੇ, ਕੋਈ ਇਹਨੂੰ ਨੱਪਣਾ ਨਹੀਂ ਹੈਗਾ, ਕੋਈ ਕੁਛ ਨਹੀਂ ਕਰਨਾ ਹੈਗਾ। ਮੈਂ ਨਾ ਤੁਰੰਤ ਬਣਾ ਕੇ ਤੁਰੰਤ ਹੀ ਇਹਦੀ ਭੁਰਜੀ ਵਗੈਰਾ ਬਣਾ ਲੈਣੀ ਹੁੰਦੀ ਹੈ। ਜੇ ਤਾਂ ਆਪਾਂ ਪੀਸਾਂ ਦੇ ਵਿੱਚ ਪਾਉਣਾ ਹੈਗਾ ਹਨਾ, ਪੀਸ ਕੱਟ ਕੇ, ਫਿਰ ਤਾਂ ਆਪਾਂ ਨੂੰ ਭਾਰ ਦੇ ਕੇ ਇਹਨੂੰ ਰੱਖਣ ਦੀ ਲੋੜ ਹੈਗੀ ਹੈ, ਨੱਪਣ ਦੀ। ਤੇ ਜਦੋਂ ਆਪਾਂ ਵੈਸੇ ਹੀ ਭੁਰਜੀ ਵਗੈਰਾ ਬਣਾਉਣੀ ਹੈਗੀ ਆ, ਉਦੋਂ ਆਪਾਂ ਇਹਨੂੰ ਡਾਇਰੈਕਟ ਹੀ ਜਿਵੇਂ ਸਬਜ਼ੀ ਦੇ ਵਿੱਚ ਪਾ ਸਕਦੇ ਹੈਗੇ ਆ, ਕਿਉਂਕਿ ਇਹਦਾ ਪਾਣੀ ਤਾਂ ਆਪਾਂ ਵੈਸੇ ਹੀ ਯੂਜ਼ ਕਰ ਲੈਂਦੇ ਹੈਗੇ, ਤੇ ਫਿਰ ਕੀ ਦਿੱਕਤ ਆ ਹਨਾ। ਲਓ ਜੀ, ਤੇ ਇੱਥੇ ਹੁਣ ਆਪਾਂ ਸਬਜ਼ੀ ਨੂੰ ਥੋੜਾ ਜਿਹਾ ਹੋਰ ਸੇਕ ਲਗਾਵਾਂਗੇ ਵੀ ਪਨੀਰ ਦੇ ਵਿੱਚ ਸਾਰਾ ਮਸਾਲਾ, ਮਟਰ, ਸਾਰੀ ਐਵਰੀਥਿੰਗ ਹੈ ਜਿਹੜੀ ਉਹ ਰੱਖ ਜੇ ਤੇ ਇਹ ਭੁਰਜੀ ਟਾਈਪ ਜਿਹੜੀ ਸਬਜ਼ੀ ਜਿਹੜੀ ਬਣ ਜਾਏਗੀ ਹਨਾ। ਆਪਾਂ ਬਣਾਵਾਂਗੇ ਸੁੱਕੀ ਸਬਜ਼ੀ ਪਨੀਰ ਵਾਲੀ। ਇਹਨੂੰ 10-15 ਮਿੰਟ ਆਪਾਂ ਹੋਰ ਇਸ ਤਰੀਕੇ ਦੇ ਨਾਲ ਆਪਾਂ ਜਿਹੜਾ ਇਹਨੂੰ ਗਰਮ ਕਰ ਲਾਂਗੇ ਹਨਾ, 10 ਮਿੰਟ ਤੱਕ ਰਿੰਨ ਲਾਂਗੇ ਤੇ ਇਹਦਾ ਪੂਰਾ ਪਾਣੀ ਹੈ ਜਿਹੜਾ ਜਿੰਨਾ ਵੀ ਰਹਿ ਗਿਆ ਉਹ ਸੁੱਕ ਜੂਗਾ। ਦੇਖੋ, kitchen ਦੀ ਹਾਲੇ ਕਲੀਨਿੰਗ, ਸਾਰੀ ਕਲੀਨਿੰਗ ਪਈ ਆ, ਹਾਲੇ ਤਾਂ ਮੈਂ ਚਾਹ ਪੀ ਕੇ ਆਈ ਆ। kitchen ਦਾ ਵੀ ਨਾ ਸਵੇਰੇ ਸਵੇਰੇ ਕਬਾੜਾ ਹੀ ਵੱਜ ਜਾਂਦਾ, ਸਾਰਾ ਭਾਂਡਾ ਟਿੰਡਾ ਦੇਖੋ ਖਿਲਰਿਆ ਪਿਆ ਹੈਗਾ। ਕਿਹਦੇ ਕਿਹਦੇ ਘਰੇ ਬੱਚੇ ਜਾਂਦੇ ਆ ਸਕੂਲ ਹਨਾ, ਜਦੋਂ ਸਵੇਰੇ ਸਵੇਰੇ ਜਾਂ ਡਿਊਟੀ ਵਾਲੇ ਜਾਂਦੇ ਹੈ, ਡਿਊਟੀ ਵਾਲੇ ਸਾਰੇ ਜਾਂਦੇ ਹੈਗੇ ਤੇ ਇੰਨਾ ਖਲਾਰਾ ਵੱਜਦਾ ਹੈਗਾ, ਜਰੂਰ ਦੱਸਿਓ, ਸ਼ੇਅਰ ਕਰਿਓ ਨਾ।
ਆ ਗਈ ਆਂਟੀ? ਮੈਂ ਤਾਂ ਕਿਹਾ ਅੱਜ ਲੇਟ ਹੋ ਗਈ, ਮੈਂ ਕਿਤੇ ਆ ਨਹੀਂ ਆਉਣਾਗਾ। ਤੇ ਉਹ ਭੋਗ ਕਿੱਦੇ ਆ ਉਹ ਭਾਈ ਦਾ ਜਿਹਦੀ ਡੈਥ ਹੋਈ ਸੀ? ਹੈ ਐਤਵਾਰ ਜਾਣਾ ਤੂੰ?
ਨਹੀਂ, ਮੈਂ ਦੇਖੂੰਗੀ ਜੇ ਮੁੰਡਾ ਕਹੇ ਤਾਂ ਨਹੀਂ ਆਉਣਾ।
ਕਿਹੜੀ ਸਾਈਡ ਆ ਉਹ?
ਇੱਧਰ ਹੀ ਆਉਂਦਾ।
ਪਿੰਡ ਆ ਕੋਈ ਮੁਕਤਸਰ ਵਾਲਾ?
ਨਹੀਂ, ਅੰਮ੍ਰਿਤਸਰ।
ਅੰਮ੍ਰਿਤਸਰ ਵਾਲਾ ਉਹ ਵੀ? ਤੁਹਾਡੇ ਸਾਰੇ ਉਧਰ ਹੀ ਆ ਨਾ ਰਿਲੇਟਿਵ? ਨਹੀਂ, ਇਹ ਤੇਰੇ ਜੇਠ ਦੀ ਕਹਿੰਦੇ ਵੀ ਕੁੜੀਆਂ ਉਧਰ ਵਿਆਹੀਆਂ?
ਸਾਰੀਆਂ ਉੱਧਰ ਹੀ।
ਅੱਛਾ, ਤੇ ਜਠਾਣੀ ਵੀ ਉਧਰਲੀ ਆ?
ਹਾਂ, ਉਹ ਤਾਂ ਮੁੱਕ ਗਈ, ਜੇਠ ਵੀ ਮੁੱਕ ਗਿਆ।
ਅੱਛਾ, ਠੀਕ ਹੈ। ਤੇ ਉਮਰ ਛੋਟੀ ਸੀ ਉਹ ਭਾਈ ਦੀ?
ਠੀਕ ਸੀ।
ਹੈ?
ਬਹੁਤ।
ਨਹੀਂ,
ਆਪ ਕੁੜੀ ਮੁੱਕ ਗਈ, ਮੁੱਕ ਦੋ ਕੁੜੀਆਂ।
ਠੀਕ ਹੈ।
ਮੁੰਡਾ ਮੁੰਡਾ ਵੀ ਸੀ ਉੱਥੇ।
ਹੈ? ਮੁੰਡਾ ਹੈ ਨਹੀਂ, ਦੋ ਕੁੜੀਆਂ ਹੀ ਆ। ਕੁੜੀਆਂ ਵੱਡੀਆਂ ਕਿ ਛੋਟੀਆਂ ਹੀ ਆ?
ਵਾਹ, ਠੀਕ। ਉਹ ਛੋਟੀਆਂ ਛੋਟੀਆਂ ਹੀ ਵਿਆਹ।
ਆਪਣੇ ਜਵਾਕਾਂ ਤੋਂ ਵੱਡੀਆਂ?
ਨਹੀਂ, ਵਿਆਹੀਆਂ, ਛੋਟੀਆਂ ਛੋਟੀਆਂ ਵਿਆਹੀਆਂ।
ਅੱਛਾ, ਵੀ ਉਹਦੇ ਕਾ ਕੁੜੀਆਂ ਵੀ ਵਿਆਹ ਤੀਆਂ, ਛੋਟੀਆਂ ਵਿਆਹ ਤੀਆਂ।
ਛੋਟੀਆਂ।
ਠੀਕ ਹੈ।
ਜੇ ਮੁੰਡਾ ਹੈ ਫੇਰ ਨਹੀਂ।
ਅੱਛਾ, ਠੀਕ ਹੈ। ਮੈਂ ਤੇ ਕਿਤੇ ਕੁੜੀਆਂ ਛੋਟੀਆਂ ਉਹਦੀਆਂ। ਠੀਕ ਹੈ। ਅੱਜ ਦਾ ਨਾ ਸਾਰਾ ਦਿਨ ਇਸ ਜਦੋਜਹਿਦ ਵਿੱਚ ਲੰਘ ਗਿਆ ਵੀ ਗੈਸਟਾਂ ਨੇ ਆਉਣਾ, ਪਰ ਗੈਸਟ ਅੱਧੇ ਅਧੂਰੇ ਆਏ ਹਨਾ। ਮੰਮੀ ਨੇ ਮੈਨੂੰ ਅੱਜ ਸਵੇਰੇ ਕਹਿਤਾ ਵੀ ਛੇਤੀ ਛੇਤੀ ਨਹਾਇਆ ਹਨਾ, ਪਿੰਡ ਵਾਲੇ ਨਾ ਮਾਸੀ ਦੇ ਨੂੰਹ ਤੇ ਮੁੰਡਾ ਆਈ ਜਾਂਦੇ ਹੈਗੇ, ਮਤਲਬ ਮੇਰੇ ਜੇਠ ਜਠਾਣੀ ਜਿਹੜੇ ਪਿੰਡ ਰਹਿੰਦੇ ਆ। ਮੈਂ ਕਿਹਾ ਚਲੋ ਠੀਕ ਹੈ। ਮੈਂ ਨਹਾ ਨੂਹ ਕੇ ਵਿਹਲੀ ਹੋਈ ਜਦੋਂ ਇਹਨਾਂ ਨੇ ਮੇਰੇ ਹਸਬੰਡ ਨੇ ਫੋਨ ਕੀਤਾ ਹਨਾ, ਤੁਸੀਂ ਕਿੱਥੇ ਕੁ ਆ ਗਏ? ਕਹਿੰਦੇ ਅਸੀਂ ਨਾ ਵੀ ਵੀਰ ਜੀ ਕਹਿੰਦੇ ਮੇਰੀ ਸੱਸ ਆਈ ਸੀ, ਮਤਲਬ ਮੇਰੀ ਜਠਾਣੀ ਦੀ ਮੰਮੀ ਆਈ ਸੀ, ਉਹਨੂੰ ਛੱਡਣ ਚੱਲੇ ਉਹਨਾਂ ਦੇ ਪਿੰਡ, ਤੇ ਆਉਂਦੇ ਹੋਏ ਆਵਾਂਗੇ, ਅਸੀਂ ਆ ਜਾਂਗੇ 2:30 ਵਜੇ ਹਨਾ। ਤੇ ਅਸੀਂ ਕਿਹਾ ਚਲੋ ਠੀਕ ਹੈ ਹਨਾ। ਉਦੋਂ ਅਸੀਂ ਕੰਮ ਮਤਲਬ ਫਟਾਫਟ ਨਿਬੇੜੇ ਹਨਾ, ਚਲੋ ਅਸੀਂ ਕਿਤੇ ਬਾਹਰ ਜਾਣਾ ਸੀਗਾ, ਅਸੀਂ ਕਿਹਾ ਚਲੋ ਛੱਡੋ ਪਰਾਂ ਵੀ ਹੁਣ ਤਾਂ ਬਹੁਤ ਟਾਈਮ ਹੋ ਗਿਆ, 12 ਵੱਜ ਗਏ, ਸਾਨੂੰ ਉਹਨਾਂ ਦੀ ਵੇਟ ਕਰਦੇ ਆ, ਵੀ ਚਲੋ ਸ਼ਾਮ ਨੂੰ ਚੱਲਾਂਗੇ ਹਨਾ। ਉਹਨਾਂ ਦਾ ਫੋਨ ਆਇਆ ਵੀ ਅਸੀਂ 2:30 ਵਜੇ ਆਵਾਂਗੇ। 2:30 ਵਜੇ ਤੋਂ ਅਸੀਂ ਉਡੀਕਣ ਲੱਗੇ, ਬਸ ਅਸੀਂ 3:30 ਵਜੇ ਫੋਨ ਕੀਤਾ ਹਨਾ, ਕਹਿੰਦੇ ਬਸ ਅਸੀਂ ਨੇੜੇ ਹੀ ਆ ਗਏ, ਆ ਗਏ। ਇੰਨਾ ਕਰਦੇ ਕਰਦੇ ਨੂੰ ਉਹਨਾਂ ਨੇ 4 ਵਜਾਤੇ ਹਨਾ। 4 ਵਜੇ ਜਦੋਂ ਉਹ ਆਏ ਤਾਂ ਦੇਖਿਆ ਤੇ ਇਕੱਲੇ ਵੀਰ ਜੀ ਆਈ ਜਾਂਦੇ ਸੀਗੇ। ਮੰਮੀ ਨੂੰ ਇਹ ਭੁਲੇਖਾ ਲੱਗ ਗਿਆ ਵੀ ਦੀਦੀ ਵੀ ਨਾਲ ਆਉਂਦੇ ਹੈਗੇ ਆ, ਪਰ ਉਹ ਨਹੀਂ ਆਏ ਹਨਾ, ਇਕੱਲੇ ਵੀਰ ਜੀ ਆਏ। ਚਲੋ ਵੀ ਜਿਵੇਂ ਚਲੋ welcome ਤਾਂ ਚਲੋ ਉਹਨਾਂ ਦਾ ਵੀ ਆਪਾਂ ਕਰਦੇ ਹਾਂ ਹਨਾ, ਚਾਹ ਪਾਣੀ ਦਿੰਦੇ ਹੈਗੇ ਆ, ਅਟੈਂਡ ਕਰਦੇ ਆ ਮਤਲਬ। ਤੇ ਪਰ ਜਿਵੇਂ ਦਿਮਾਗ ਦੇ ਵਿੱਚ ਕਈ ਵਾਰੀ ਹੁੰਦਾ ਨਾ ਆਪਣੇ ਵੀ ਉਹਨਾਂ ਨੇ ਆਉਣਾ ਹੈਗਾ ਜਾਂ ਥੋੜੀ ਜਿਹੀ ਹੋਰ ਤਰ੍ਹਾਂ ਦੀ ਹੁੰਦੀ ਆ ਹਨਾ ਫੀਲਿੰਗ।
ਤੇ ਜਦੋਂ ਪਤਾ ਲੱਗਾ ਵੀ ਉਹ ਤਾਂ ਇਕੱਲੇ ਆ ਗਏ, ਤਾਂ ਬੜਾ ਮਤਲਬ ਮਨ ਜਿਹੇ ਨੂੰ ਐਂ ਲੱਗਾ ਹਨਾ, ਸੈਡ ਹੋ ਗਏ ਅਸੀਂ ਵੀ ਦੀਦੀ ਆਏ ਨਹੀਂ ਹੈਗੇ। ਤੇ ਫਿਰ ਚਲੋ ਉਹਨਾਂ ਨਾਲ ਹੀ ਅਸੀਂ ਗੱਲਾਂ ਬਾਤਾਂ ਕੀਤੀਆਂ ਹਨਾ। ਜਿਹੜੇ ਕੰਮ ਅਸੀਂ ਜਾਣਾ ਸੀ, ਅਸੀਂ ਸ਼ਾਮ ਨੂੰ ਵੀ ਨਹੀਂ ਜਾ ਸਕੇ ਹਨਾ। ਵੀ ਕਈ ਵਾਰੀ ਇਹ ਹੁੰਦਾ ਵੀ ਸਾਡੇ ਸੁਣਨ 'ਚ ਜਾਂ ਸਮਝਣ ਦੇ ਵਿੱਚ ਕਿਸੇ ਚੀਜ਼ ਦੀ ਗਲਤੀ ਹੋ ਜਾਂਦੀ ਹੈਗੀ ਆ ਹਨਾ ਸਾਨੂੰ ਮਤਲਬ, ਤੇ ਉਹਦੇ ਕਰਕੇ ਅਸੀਂ ਸਾਰਾ ਸਾਡਾ ਜਿਹੜਾ ਸਿਸਟਮ ਹੈ ਜਿਹੜਾ ਓਚ ਪੋਚ ਹੋ ਜਾਂਦਾ ਹੈਗਾ ਹਨਾ। ਬਾਕੀ ਉਹਨਾਂ ਨੇ ਇੱਕ ਜ਼ਰੂਰੀ ਕੰਮ ਆਉਣਾ ਸੀਗਾ ਹਨਾ, ਫਾਰਮ ਫਿਲ ਕਰਨਾ ਸੀਗਾ ਕੋਈ ਹਨਾ, ਤੇ ਉਹ ਚਲੋ ਹੋ ਗਿਆ ਡਨ। ਇਸ ਕਰਕੇ ਮੇਰੇ ਹਸਬੈਂਡ ਨੂੰ ਵੀ ਛੁੱਟੀ ਲੈਣੀ ਪਈ। ਪਹਿਲਾਂ ਉਹ ਤਿਆਰ ਹੋ ਗਏ ਸੀਗੇ ਜਾਣ ਵਾਸਤੇ, ਦਫ਼ਤਰ ਜਾਣ ਵਾਸਤੇ, ਫਿਰ ਅਚਾਨਕ ਹੀ ਛੁੱਟੀ ਕਰਨੀ ਪਈ ਵੀ ਚਲੋ ਮੈਂ ਫਾਰਮ ਫਿਲ ਕਰਨਾ ਹੈ ਹਨਾ। ਨਹੀਂ ਤਾਂ ਜੇ ਉਹਨਾਂ ਨੇ ਸ਼ਾਮ ਨੂੰ ਹੀ ਆਉਣਾ ਸੀ 4 ਵਜੇ, ਉਦੋਂ ਤੇ ਦਫ਼ਤਰ ਚੋਂ ਵਾਪਸ ਵੀ ਆ ਜਾਂਦੇ ਹੈਗੇ, ਛੁੱਟੀ ਦੀ ਵੀ ਉਹਨਾਂ ਨੂੰ ਲੋੜ ਨਹੀਂ ਪੈਣੀ ਸੀ। ਮਤਲਬ ਸਾਰਾ ਜਿਹੜਾ ਚੱਕਰ ਹੈ ਜਿਹੜਾ ਘੁੰਮ ਗਿਆ ਹਨਾ, ਉਲਟਾ ਪੁਲਟਾ ਹੋ ਗਿਆ ਸਾਰਾ। ਤਾਂ ਹੀ ਉਹ ਕਹਿੰਦੇ ਹੈਗੇ ਆ ਵੀ ਰੋਂਗ information ਹੈ ਜਿਹੜੀ, ਉਹ ਤਾਂ ਬਹੁਤ ਮਤਲਬ ਬੈਡ ਸਿਚੁਏਸ਼ਨ ਦੇ ਵਿੱਚ ਆਪਾਂ ਨੂੰ ਪਾ ਦਿੰਦੀ ਹੈਗੀ ਆ ਹਨਾ, ਤੇ ਪ੍ਰੋਬਲਮ ਦੇ ਵਿੱਚ ਹੀ ਪਾਉਂਦੀ ਹੈਗੀ ਜਿਹੜੀ ਰੋਂਗ information ਹੈ। ਕਈ ਵਾਰੀ ਆਪਾਂ ਨੂੰ ਭੁਲੇਖਾ ਲੱਗ ਜਾਂਦਾ ਹੈਗਾ, information ਆਪਾਂ ਨੂੰ ਰੋਂਗ ਮਿਲਦੀ ਹੈਗੀ ਆ, ਉਹਦੀ ਵਜ੍ਹਾ ਕਰਕੇ ਜਿਹੜੀ ਇੰਨੀ ਦਿੱਕਤ ਆ ਜਾਂਦੀ ਹੈ ਹਨਾ। ਚਲੋ ਜੋ ਵੀ ਜਿਵੇਂ ਹਨਾ ਲਿਖਿਆ ਸੀ ਪਰਮਾਤਮਾ ਨੇ, ਇਹ ਵੀ ਅੱਜ ਦਾ ਪਜ਼ਲਿੰਗ ਨੇ। ਤੇ ਇੱਥੇ ਕਰਦੇ ਹੈਗੇ ਆ ਆਪਾਂ ਵੀਡੀਓ the and. Video ਵਧੀਆ ਲੱਗੀ ਹੋਵੇ ਤਾਂ ਲਾਈਕ, ਸ਼ੇਅਰ ਤੇ ਕਮੈਂਟ ਕਰਨਾ, ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ। ਮਿਲਦੇ ਹਾਂ ਨੈਕਸਟ ਟਾਈਮ ਕਿਸੇ ਨਵੀਂ ਵੀਡੀਓ ਵਿੱਚ, ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਬਾਏ ਬਾਏ।